ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੇ MLA ਸਾਹਿਬ ਨੇ ਆ ਕੇ ਇੱਥੇ ਜਿਹੜਾ ਨੀਂਹ ਪੱਥਰ ਰੱਖਿਆ ਹੈਗਾ ਔਰ ਜਿਹੜੀ ਪਿੰਡ ਦੀ ਕਾਫੀ ਦੇਰ ਤੋਂ ਜਿਹੜੀ ਸੀਗੀ ਸਮੱਸਿਆ ਸੀਗੀ ਔਰ ਤੁਹਾਡਾ ਬਹੁਤ ਵੱਡਾ ਯੋਗਦਾਨ ਸੀਗਾ, ਔਰ ਅੱਜ ਜਿਹੜਾ MLA ਸਾਹਿਬ ਨੇ ਆ ਕੇ ਮਤਲਬ ਕਿ ਜਿਹੜਾ ਉਦਘਾਟਨ ਕੀਤਾ ਹੈਗਾ ਕਿ ਜਿਹੜਾ ਆਪਣਾ ਬਣਦਾ ਯੋਗਦਾਨ ਪਾਇਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਪਿੰਡ ਵੱਲੋਂ, ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਜਾ ਰਿਹਾ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੇ ਧੰਨਵਾਦ ਕਰਦਾ ਹਾਂ ਸਾਡੇ ਮਾਨਯੋਗ MLA ਸਾਹਿਬ ਚੌਧਰੀ ਸੁਰਿੰਦਰ ਚੌਧਰੀ ਜੀ ਔਰ ਸਾਡੇ BDO ਸਾਹਿਬ, JE ਸਾਹਿਬ, SDO ਸਾਹਿਬ, ਐਕਸੀਅਨ ਸਾਹਿਬ, SE ਸਾਹਿਬ ਔਰ ਮੇਰੇ ਦੋਸਤ ਕੁਲਵਿੰਦਰ ਬਾਗਾ ਜੀ ਔਰ ਨਾਲ ਪੰਜਾਬ ਪੁਲਿਸ ਦੇ SHO ਸਾਹਿਬ ਮਕਸੂਦਾਂ ਤੋਂ ਔਰ ਰਾਣਾ ਸਰਪੰਚ ਨੂਰਪੁਰ ਤੋਂ ਔਰ ਹੋਰ ਵੀ ਬਲੰਦਪੁਰ ਤੋਂ ਸੁਰਜੀਤ ਸਰਪੰਚ, ਜਿਨ੍ਹਾਂ ਸਾਰਿਆਂ ਨੇ ਆਪਣੀ ਜ਼ਰੂਰੀ ਰੁਝੇਵਿਆਂ ਚੋਂ ਟਾਈਮ ਕੱਢ ਕੇ ਅੱਜ ਸਾਡੇ ਪਿੰਡ ਦੇ ਵਿੱਚ ਆਏ ਆ। ਇਹਨਾਂ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਹਾਂ। ਦੇਖੋ, ਗੱਲ ਇੱਦਾਂ ਆ, ਸਾਡੇ ਪਿੰਡ ਦੇ ਵਿੱਚ ਨਾ ਬਹੁਤ ਵੱਡੀ ਸਮੱਸਿਆ ਸੀ ਛੱਪੜ ਨੂੰ ਲੈ ਕੇ। ਜਿਹੜਾ ਸਾਡੇ ਪਿੰਡ ਦਾ ਛੱਪੜ ਆ, ਇਹ ਓਵਰਫਲੋ ਹੋਣ ਕਰਕੇ ਜਿਹੜਾ ਪਾਣੀ ਆ ਉਹ ਬਾਹਰ ਸੜਕਾਂ ਗਲੀਆਂ ਦੇ ਵਿੱਚ ਆ ਜਾਂਦਾ ਸੀ, ਜਿਹਦੇ ਨਾਲ ਕਾਫੀ ਡੇਂਗੂ ਔਰ ਮੱਛਰ ਵਗੈਰਾ ਫੈਲਦਾ ਸੀ ਔਰ ਕਾਫੀ ਵੱਡੀ ਬਿਮਾਰੀ ਦਾ ਇੱਕ ਬਹੁਤ ਮਤਲਬ ਇੱਕ ਕਾਰਖਾਨਾ ਬਣ ਚੁੱਕਾ ਸੀਗਾ। ਅਸੀਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਹਾਂ ਵੀ ਇੰਨੀ ਕੁ ਉਮਰ ਦੇ ਵਿੱਚ ਅਸੀਂ ਇਹ ਉਪਰਾਲਾ ਜਿਹੜਾ ਵੱਡਾ ਕੀਤਾ ਆ ਕਿ ਆਪਣੇ ਪਿੰਡ ਤੋਂ ਲੈ ਕੇ ਸ਼ੇਖੇ ਰੋਡ ਨੂੰ ਜੋ ਸੀਵਰੇਜ ਜਾਂਦਾ ਆ, 800 ਕੁਛ ਮੀਟਰ ਦੀ ਦੂਰੀ ਤੇ ਅਸੀਂ ਉਹ ਲੈ ਗਏ ਆ ਖਿੱਚ ਕੇ ਜੀ, ਉਹ ਸਾਡਾ ਕੰਪਲੀਟ ਹੋ ਗਿਆ। ਔਰ ਨਾਲ ਦੀ ਨਾਲ ਸਾਡੇ ਪਿੰਡ ਰਿਕੁਆਇਰਮੈਂਟ ਸੀਗੀ ਕਿ ਜਿਹੜੀ ਅੱਜ ਸਵੱਛ ਭਾਰਤ ਮਿਸ਼ਨ ਗ੍ਰਾਮੀਣ ਫੇਜ਼ 2 ਮੁਹਿੰਮ ਤਹਿਤ ਜਿਹੜਾ ਸਾਡੇ ਵਾਟਰ ਸਪਲਾਈ ਤੋਂ SDO ਸਾਡੇ ਵਾਲੀਆ ਸਾਹਿਬ ਨੇ, ਇਹਨਾਂ ਨਾਲ ਅਸੀਂ ਗੱਲ ਕੀਤੀ ਵੀ ਸਾਡੇ ਪਿੰਡ ਦੇ ਵਿੱਚ ਜਿਹੜੀ ਆ ਟਾਇਲਟ ਜਿਹੜੀ ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਇਹਦੀ ਜ਼ਰੂਰਤ ਹੈ ਔਰ ਇਹ ਜ਼ਰੂਰਤ ਪੂਰੀ ਹੋ ਜਾਵੇ। ਅੱਜ ਇਸ ਨੂੰ ਅਸੀਂ ਮਿਸ਼ਨ ਨੂੰ ਫਤਿਹ ਕੀਤਾ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ ਔਰ ਪਿੰਡ ਵਾਲਿਆਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਇਸ ਜਿਹੜਾ ਮਿਸ਼ਨ ਦੇ ਨਾਲ ਸਾਡੇ ਨਾਲ ਖੜ੍ਹੇ ਹੋਏ ਆ। ਔਰ ਅਗਲਾ ਸਾਡਾ ਜਿਹੜਾ ਉਪਰਾਲਾ ਉਹ ਇਹ ਹੈ ਜੀ, ਜਿਹੜਾ ਸੋਲਿਡ ਵੇਸਟ ਡੰਪ ਆ ਜੀ ਸਾਡੇ ਪਿੰਡ 'ਚ ਲੱਗਣ ਵਾਲਾ, ਅਸੀਂ ਉਹ ਵੀ ਲਗਾ ਦੇਣਾ ਆ। ਔਰ ਹੋਰ ਜਿਸ ਤਰ੍ਹਾਂ ਗ੍ਰਾਂਟਸ ਆਈ ਜਾਂਦੀਆਂ 14ਵੇਂ 15ਵੇਂ ਵਿੱਤ ਕਮਿਸ਼ਨ ਜਾਂ MLA ਸਾਹਿਬ ਵੱਲੋਂ, ਜਿੱਦਾਂ ਜਿੱਦਾਂ ਸਾਡੇ ਜਿਹੜੇ RDF ਦੇ ਵਿੱਚ ਅਕਾਊਂਟ ਦੇ ਵਿੱਚ ਪੈਸਾ ਆਈ ਜਾਊਗਾ, ਅਸੀਂ ਉਹਨੂੰ ਆਪਣੇ ਪਿੰਡ ਦੀ ਡਿਵੈਲਪਮੈਂਟ ਲਾਵਾਂਗੇ ਔਰ ਇੱਕ ਵਧੀਆ ਰੂਪਰੇਖਾ ਬਣਾ ਕੇ ਦੇਵਾਂਗੇ ਜੀ ਪਿੰਡ ਨੂੰ। ਇਹ ਸਾਡਾ ਆਪਣਾ ਪਰਸਨਲੀ ਸੁਪਨਾ ਜੀ ਸਾਡਾ ਇਹ। ਪਿੰਡ ਨੰਗਲ ਸਲੇਮਪੁਰ, ਜਮਾਲਪੁਰ, ਪੂਰਬੀ ਬਲਾਕ ਜਲੰਧਰ ਦੇ ਸਾਰੇ ਪੰਚਾਇਤ ਅਤੇ ਪਿੰਡ ਵਾਸੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਸਾਡੇ ਨਾਲ ਖੜ੍ਹੇ ਹੋ ਕੇ ਔਰ ਸਾਡਾ ਇਹ ਸਾਥ ਦਿੱਤਾ ਜੀ। ਧੰਨਵਾਦ।
ਸਰ, ਅੱਜ ਜਿਹੜਾ ਨੰਗਲ ਸਲੇਮਪੁਰ ਦੇ ਵਿੱਚ ਅੱਜ ਤੁਸੀਂ ਪਹੁੰਚੇ ਆ, ਕੀ ਸੀਗੀ ਜਿਹੜੀ ਪਿੰਡ ਦੀ ਅੱਜ ਦੀ ਸਮੱਸਿਆ ਸੀਗੀ?
ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਜਿਹੜਾ ਵਰਲਡ ਟਾਇਲਟ ਡੇ ਹੈ, ਉਹ ਅਸੀਂ ਕਰਤਾਰਪੁਰ ਹਲਕੇ ਦੇ ਨੰਗਲ ਸਲੇਮਪੁਰ ਪਿੰਡ ਦੇ ਵਿੱਚ ਅਸੀਂ ਮਨਾਇਆ ਔਰ ਇੱਥੇ ਸਾਰੇ ਪਬਲਿਕ ਹੈਲਥ ਦੇ ਜਿਹੜੇ ਆਫੀਸਰ ਸਾਹਿਬਾਨ ਉਹ ਵੀ ਆਏ ਆ। ਔਰ ਅਸੀਂ ਕਮਿਊਨਿਟੀ ਜਿਹੜਾ ਟਾਇਲਟਸ ਹੈ ਉਹਦਾ ਅੱਜ ਨੀਂਹ ਰੱਖੀ ਹੈ। ਓਕੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਖਿਆਲ 2 ਮਹੀਨਿਆਂ ਦੇ ਵਿੱਚ ਵਿੱਚ ਇਹ ਤਿਆਰ ਹੋ ਜਾਊਗਾ ਔਰ ਪਿੰਡ ਦੇ ਲੋਕਾਂ ਨੂੰ ਇੱਕ ਜਿਹੜੀ ਹੈ ਪਬਲਿਕ ਟਾਇਲਟ ਦੀ ਫੈਸਿਲਿਟੀ ਜਿਹੜੀ ਹੈ, ਉਹ ਉਹਨਾਂ ਨੂੰ ਮਿਲੂਗੀ। ਔਰ ਮੈਂ ਇੱਥੇ ਇਹੀ ਕਹਿਣਾ ਚਾਹੂੰਗਾ ਕਿ ਡੇ ਬਾਈ ਡੇ ਜਿਹੜਾ ਹੈ ਆਪਣਾ ਦੇਸ਼ ਵੀ ਜਿਹੜਾ ਉਹ ਤਰੱਕੀ ਦੇ ਰਸਤੇ ਵੱਲ ਨੂੰ ਜਾ ਰਿਹਾ ਔਰ ਸਫਾਈ ਦਾ ਜਿਹੜਾ ਪ੍ਰੋਗਰਾਮ ਹੈ, ਉਹ ਪਿੰਡਾਂ ਦੇ ਵਿੱਚ ਬੜੇ ਜ਼ੋਰ ਸ਼ੋਰ ਨਾਲ ਚੱਲ ਰਿਹਾ। ਔਰ ਇਸ ਨਗਰ ਦੇ ਵਿੱਚ ਇਸ ਤੋਂ ਪਹਿਲਾਂ ਹਫਤਾ ਪਹਿਲਾਂ ਮੈਂ ਸੀਵਰੇਜ ਦਾ ਜਿਹੜਾ ਉਦਘਾਟਨ ਉਹ ਵੀ ਕਰਕੇ ਗਿਆ ਸੀਗਾ। ਅੱਜ ਟਾਇਲਟਸ ਦਾ, ਪਬਲਿਕ ਟਾਇਲਟਸ ਦਾ ਉਦਘਾਟਨ ਕੀਤਾ ਔਰ ਇਸ ਤੋਂ ਬਾਅਦ ਇੱਥੇ ਸੋਲਿਡ ਵੇਸਟ ਜਿਹੜਾ ਮੈਨੇਜਮੈਂਟ ਪਲਾਂਟ ਹੈ, ਕਿਟਸ ਹੈਗੀਆਂ, ਉਹ ਵੀ ਬਣਨੀ ਆ, ਜਿਹਦੇ ਨਾਲ ਕਿ ਇਸ ਨਗਰ ਦਾ ਜਿਹੜਾ ਕੂੜਾ ਹੈ, ਉਹਦਾ ਵੀ ਸਾਂਭ ਸੰਭਾਲ ਕਰਕੇ ਉਹਦੀ ਜਿਹੜੀ ਹੈ ਖਾਦ ਬਣਾਈ ਜਾਊਗੀ ਔਰ ਪਿੰਡ ਦੀ ਜਿਹੜੀ ਸਫਾਈ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੋਊਗਾ, ਜਿਹਦੇ ਨਾਲ ਕਿ ਸਾਡੇ ਆਉਣ ਵਾਲੇ ਸਾਡੇ ਬੱਚੇ, ਸਾਡੀ ਜਨਰੇਸ਼ਨ, ਸਾਡੇ ਲੋਕ, ਸਾਡੇ ਬਜ਼ੁਰਗ ਜਿਹੜੇ ਆ, ਇੱਕ ਚੰਗੇ ਵਾਤਾਵਰਨ ਦੇ ਵਿੱਚ ਉਹ ਸਾਹ ਲੈ ਸਕਣਗੇ ਔਰ ਬਿਮਾਰੀਆਂ ਤੋਂ ਦੂਰ ਰਹਿਣਗੇ। ਮੈਂ ਇਸ ਮੌਕੇ ਤੇ ਇੱਕ ਵਾਰੀ
ਸਰ, ਪਾਣੀ ਦੀ ਜਿਹੜੀ ਪਿੰਡ ਦੀ ਸਮੱਸਿਆ ਸੀਗੀ, ਜਿਹੜੀ ਪਿਛਲੇ ਦਿਨੀ ਸੀਗੀ, ਉਹਦੇ ਵਾਸਤੇ ਵੀ ਮਤਲਬ ਕਿ ਜਿਹੜਾ ਕੀ ਉਪਰਾਲਾ ਸੀਗਾ ਹੁਣ?
ਪਾਣੀ ਦੀ ਸਮੱਸਿਆ ਆਪਣੇ ਸਰਪੰਚ ਸਾਹਿਬ।
ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਨਾ ਜਿਹੜਾ ਛੱਪੜ ਆ, ਓਵਰਫਲੋ ਹੋਣ ਕਰਕੇ ਪਾਣੀ ਗਲੀਆਂ ਨਾਲੇ 'ਚ ਆ ਜਾਂਦਾ।
ਅੱਛਾ, ਉਹ ਸੀਵਰੇਜ, ਹਾਂ, ਉਹ ਤਾਂ ਸੀਵਰੇਜ ਬਣਾ ਦਿੱਤਾ।
ਉਹਦੇ ਨਾਲ ਅਸੀਂ ਚੌਧਰੀ ਸਾਹਿਬ ਨੂੰ ਸੱਦਿਆ, ਇਹਨਾਂ ਨੇ ਉਦਘਾਟਨ ਕੀਤਾ ਜੀ।
ਗੰਦੇ ਪਾਣੀ ਦੀ ਸਮੱਸਿਆ ਜਿਹੜੀ ਗੰਦੇ ਪਾਣੀ ਦੀ ਸਮੱਸਿਆ ਜਿਹੜੀ, ਉਹ ਸੀਵਰੇਜ ਬਣ ਗਿਆ, ਤਕਰੀਬਨ 90% ਬਣ ਗਿਆ, 10%
ਗੰਦੇ ਪਾਣੀ ਦੀ ਸਮੱਸਿਆ ਸੀ,
ਓਕੇ
2 ਕੁ ਦਿਨ ਦੇ ਵਿੱਚ ਕੰਪਲੀਟ ਹੋ ਜਾਣਾ ਜੀ।
ਰਹਿ ਗਿਆ, ਉਹਦਾ ਉਦਘਾਟਨ ਹੈ। ਹਾਂ, 2 ਦਿਨਾਂ 'ਚ ਕੰਪਲੀਟ ਕਰਕੇ ਚਲੋ। ਹਾਂਜੀ।
ਓਕੇ, ਠੀਕ ਹੈ।
SDO ਸਾਹਿਬ, BDO ਸਾਹਿਬ, ਜੇਈ ਸਾਹਿਬ ਅਤੇ ਹੋਰ ਪਤਵੰਤੇ ਸੱਜਣੋ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਚੰਗੀ ਗੱਲ ਹੈ ਕਿ ਪਿੰਡ ਦੇ ਵਿੱਚ ਜੋ ਵਿਕਾਸ ਕਾਰਜ ਹੋ ਰਹੇ ਹਨ, ਉਹਦੇ ਲਈ ਸਮੂਹ ਨਗਰ ਤੇ ਗ੍ਰਾਮ ਪੰਚਾਇਤ ਵਧਾਈ ਦੀ ਪਾਤਰ ਹੈ। ਮੈਂ ਪਿਛਲੇ ਸਮੇਂ ਤੋਂ ਜਾਣਦਾ ਹਾਂ ਸਰਪੰਚ ਸਾਹਿਬ ਨੂੰ ਤੇ ਇਹਨਾਂ ਨੇ ਬਹੁਤ ਵੱਡਾ ਪ੍ਰੋਜੈਕਟ, ਬਹੁਤ ਵੱਡਾ ਉਪਰਾਲਾ ਤੇ ਬਹੁਤ ਦੌੜ ਭੱਜ ਕਰਕੇ ਇਸ ਛੱਪੜ ਦੇ ਪ੍ਰੋਜੈਕਟ ਨੂੰ ਸਿਰੇ ਲਾਇਆ ਹੈ ਤੇ ਨਾਲ ਹੀ ਨਾਲ ਹੁਣ ਪਿੰਡ ਦੇ ਵਿੱਚ ਸਫਾਈ ਰੱਖਣ ਦੇ ਲਈ ਅਤੇ ਇੱਕ ਸਾਂਝੇ ਟੋਇਲਟ ਦੀ ਇਹਨਾਂ ਨੇ ਪੇਸ਼ਕਸ਼ ਰੱਖੀ ਹੈ ਤੇ ਉਹ ਉਸਾਰੀ ਕਰਨ ਜਾ ਰਹੇ ਹਨ। ਇਹਦੇ ਲਈ ਵਧਾਈ ਦੇ ਪਾਤਰ ਹਨ। ਇਹ ਕੰਮ ਤਦੇ ਹੀ ਹੋ ਸਕਦੇ ਹਨ ਜੇਕਰ ਪਿੰਡ ਨਗਰ ਦੇ ਜਿਹੜੇ ਵਸਨੀਕ ਹਨ, ਉਹ ਵਧੀਆ ਪੰਚਾਇਤ ਚੁਣਨ। ਇਹ ਤੁਹਾਡੀਆਂ ਵੋਟਾਂ ਦੇ ਨਾਲ ਤੁਹਾਡੀ ਚੁਣੀ ਹੋਈ ਪੰਚਾਇਤ ਦੇ ਸਦਕਾ ਹੀ ਹੈ ਕਿ ਤੁਸੀਂ ਇਹਨਾਂ ਨੂੰ ਮੌਕਾ ਦਿੱਤਾ ਤੇ ਅੱਜ ਇਹ ਆਪਣਾ ਉਹ ਕੰਮ ਕਰ ਰਹੇ ਹਨ ਤੇ ਇਹਦੇ ਲਈ ਤੁਸੀਂ ਵੀ ਵਧਾਈ ਦੇ ਪਾਤਰ ਹੋ, ਨਾਲ ਹੀ ਨਾਲ ਸਰਪੰਚ ਸਾਹਿਬ ਅਤੇ ਨਾਲ ਹੀ ਨਾਲ ਹਲਕਾ MLA ਸਾਹਿਬ ਤੇ ਜਿੰਨੇ ਵੀ ਹੋਰ SDO ਸਾਹਿਬ, BDO ਸਾਹਿਬ, ਜੇਈ ਸਾਹਿਬ, ਜਿਨ੍ਹਾਂ ਨੇ ਇਸ ਕੰਮ ਨੂੰ ਹੋਰ ਸ਼ਲਾਘਾ ਦਿੱਤੀ ਤੇ ਨਾਲ ਹੋ ਕੇ ਕੰਮ ਕਰਵਾ ਰਹੇ ਹਨ। ਧੰਨਵਾਦ ਜੀ।
ਉਹ ਉਹਨਾਂ ਨੂੰ ਵੀ, ਲੋਕਾਂ ਨੂੰ ਮਿਲੂਗੀ। ਇੱਦਾਂ ਹੌਲੀ ਹੌਲੀ ਕਰਕੇ ਜੋ ਵੀ ਕਮੀਆਂ ਆਪਣੇ ਦੇਸ਼ ਵਿੱਚ ਹੈਗੀਆਂ, ਉਹ ਸਾਰੀਆਂ ਪੂਰੀਆਂ ਹੋਣਗੀਆਂ ਔਰ ਤੁਹਾਨੂੰ ਇੱਕ ਚੰਗਾ ਵਾਤਾਵਰਨ ਜਿਹੜਾ ਹੈਗਾ, ਸਭ ਤੁਹਾਡੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਇੱਕ ਚੰਗਾ ਵਾਤਾਵਰਨ ਮਿਲੂਗਾ, ਜਿਹਦੇ ਵਿੱਚ ਕਿ ਉਹ ਚੰਗਾ ਆਪਣਾ ਪੜ੍ਹ ਲਿਖ ਕੇ, ਚੰਗੇ ਆਪਣੇ ਕੰਮਕਾਰ ਕਰਕੇ ਇੱਕ ਚੰਗਾ ਜਿਹੜਾ ਜੀਵਨ ਬਤੀਤ ਕਰ ਸਕਦੇ ਔਰ ਇਸ ਦੇਸ਼ ਦੇ, ਇਸ ਪੰਜਾਬ ਦੇ ਚੰਗੇ ਸ਼ਹਿਰੀ ਬਣ ਕੇ, ਚੰਗੇ ਸਿਟੀਜ਼ਨ ਬਣ ਕੇ ਆਪਣਾ ਜਿਹੜਾ ਦੇਸ਼ ਦੇ ਪ੍ਰਤੀ ਬਣਦਾ ਯੋਗਦਾਨ ਹੈ, ਉਹ ਆਪਣਾ ਪਾ ਸਕਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਨੂੰ ਵਧਾਈ ਦਿੰਦਾ। ਜੈ ਹਿੰਦ। ਉਹ ਉਹਨਾਂ ਨੂੰ ਵੀ, ਲੋਕਾਂ ਨੂੰ ਮਿਲੂਗੀ। ਇੱਦਾਂ ਹੌਲੀ ਹੌਲੀ ਕਰਕੇ ਜੋ ਵੀ ਕਮੀਆਂ ਆਪਣੇ ਦੇਸ਼ ਵਿੱਚ ਹੈਗੀਆਂ, ਉਹ ਸਾਰੀਆਂ ਪੂਰੀਆਂ ਹੋਣਗੀਆਂ ਔਰ ਤੁਹਾਨੂੰ ਇੱਕ ਚੰਗਾ ਵਾਤਾਵਰਨ ਜਿਹੜਾ ਹੈਗਾ, ਸਭ ਤੁਹਾਡੇ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਇੱਕ ਚੰਗਾ ਵਾਤਾਵਰਨ ਮਿਲੂਗਾ, ਜਿਹਦੇ ਵਿੱਚ ਕਿ ਉਹ ਚੰਗਾ ਆਪਣਾ ਪੜ੍ਹ ਲਿਖ ਕੇ, ਚੰਗੇ ਆਪਣੇ ਕੰਮਕਾਰ ਕਰਕੇ ਇੱਕ ਚੰਗਾ ਜਿਹੜਾ ਜੀਵਨ ਬਤੀਤ ਕਰ ਸਕਦੇ ਔਰ ਇਸ ਦੇਸ਼ ਦੇ, ਇਸ ਪੰਜਾਬ ਦੇ ਚੰਗੇ ਸ਼ਹਿਰੀ ਬਣ ਕੇ, ਚੰਗੇ ਸਿਟੀਜ਼ਨ ਬਣ ਕੇ ਆਪਣਾ ਜਿਹੜਾ ਦੇਸ਼ ਦੇ ਪ੍ਰਤੀ ਬਣਦਾ ਯੋਗਦਾਨ ਹੈ, ਉਹ ਆਪਣਾ ਪਾ ਸਕਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਨੂੰ ਵਧਾਈ ਦਿੰਦਾ। ਜੈ ਹਿੰਦ।
ਉਸ ਵੇਲੇ ਜਦੋਂ ਉਹ ਤੁਹਾਨੂੰ ਦੱਸਣ ਆਇਆ ਜਾਂ ਸਾਨੂੰ ਦੱਸਣ ਆਇਆ ਨਾ, ਉਸ ਵੇਲੇ ਉਹਨੂੰ ਕੋਟ ਪੈਂਟ ਪਾਇਆ ਸਰਪੰਚ ਵੀ ਬਹੁਤ।
ਉਹ ਵੰਡ ਦਿਓ ਸਾਰੇ ਇੱਥੇ ਮਤਲਬ ਪਤਾ ਲੱਗੇ ਲੋਕਾਂ ਨੂੰ।
ਹੁਣ ਪਿੰਡ ਦੇ ਬੰਦੇ ਨੇ ਕੂੜਾ ਚੱਕਣਾ, ਉਹ ਕਹਿੰਦਾ ਵੀ ਕਿਸੇ ਟਾਈਮ ਦੇ ਉੱਤੇ ਇਦਾਂ ਹੁੰਦਾ ਸੀ ਵੀ ਦੀਵਾਲੀ ਵਾਲੇ ਦਿਨ ਦੇ ਉੱਤੇ ਸਾਨੂੰ ਹੋਣਾ ਵੀ ਸਾਨੂੰ ਦੋ ਡੱਬੇ ਕੋਈ ਮਠਿਆਈ ਦੇਣੀ ਜੇ। ਤੇ ਕਹਿੰਦਾ ਕਿਸੇ ਇੱਕ ਟਾਈਮ ਇਦਾਂ ਦਾ ਆ ਗਿਆ ਵੀ ਮੈਨੂੰ ਜਿਹੜਾ ਇਹ ਕੰਮ ਮਿਲਿਆ ਤੇ ਮੇਰੇ ਕੋਲ 100 ਡੱਬਾ ਘਰ ਪਿਆ ਹੁੰਦਾ ਸੀਗਾ ਵੀ ਮੈਂ ਕਿਹਨੂੰ ਕਿਹਨੂੰ ਜਾ ਕੇ ਵੰਡਾਂ। ਤੁਸੀਂ ਆਪਣੇ ਪਿੰਡ ਦਾ ਬੰਦਾ ਤਿਆਰ ਕਰਨਾ, ਉਹੀ ਕੂੜਾ ਕਲੈਕਟ ਕਰੇ, ਉੱਥੇ ਪਾਵੇ, ਚਾਰ ਪਿਟਸ ਬਣਾਵਾਂਗੇ, ਉਹਦੇ ਵਿੱਚ ਤੁਹਾਡਾ ਗਿੱਲਾ ਕੂੜਾ ਉੱਥੇ ਪਾਤਾ, ਉਹਦੇ ਵਿੱਚ ਜੋ ਵੀ ਦਵਾਈ ਪੈਣੀ ਹੈ ਜਾਂ ਹੋਰ ਆ, ਉਹ ਮਹੀਨੇ ਬਾਅਦ ਉਹਦੀ ਉਹ ਖਾਦ ਬਣਨੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਇਹ ਖਾਦ ਦੱਸੀ ਆ, ਉਹ ਖੇਤਾਂ ਵਾਸਤੇ ਨਹੀਂ, ਉਹ ਤਾਂ ਮਸ਼ਰੂਮ ਬਣਦੀ ਹੈ ਨਾ ਜਿਹੜੀ ਛੋਟੇ ਛੋਟੇ ਪੈਕਟਾਂ ਦੇ ਵਿੱਚ, ਉਹ ਇੱਕ ਬੜਾ ਹੀ ਵਧੀਆ ਖਾਦ ਬਣਦੀ ਉਹਦੀ, ਉਹਦਾ ਕੋਈ ਮੁਕਾਬਲਾ ਨਹੀਂ ਹੈ, ਗੋਹੇ ਵਾਲੀ ਖਾਦ ਨਹੀਂ ਹੁੰਦੀ।
ਚੱਲ ਉਹ ਗਰਦਨ ਉਹ ਅੱਛਾ, ਪੀਐਮਐਲ ਤੋਂ ਅੱਛਾ। ਕਿੱਦਾਂ ਕੀ ਨਾਮ ਅੱਛਾ, ਅਭਿਸ਼ੇਕ ਢਾਡਾ।
ਇਸ ਕਰਕੇ ਤੁਸੀਂ ਹੁਣ ਆਪਣੇ ਪਿੰਡ ਦੇ ਵਿੱਚ ਜਿਹੜਾ ਅਸੀਂ ਇਹ ਪ੍ਰੋਜੈਕਟ ਹੁਣ ਸੋਲਿਡ ਵੇਸਟ ਦਾ ਸ਼ੁਰੂ ਕਰਨਾ ਨਾ, ਇਹ ਸਾਰੇ ਜਣੇ ਪ੍ਰਣ ਕਰ ਲਓ ਵੀ ਕਿਹੜੇ ਦੋ ਬੰਦਿਆਂ ਨੇ ਕੰਮ ਸ਼ੁਰੂ ਕਰਨਾ ਹੈ।
ਉਹ ਤਾਂ ਰੋਜ਼ ਮਿਲਦਾ। ਅੱਛਾ
ਰੇਹੜੀਆਂ ਲਵਾਂਗੇ, ਆਪਣੇ ਤੁਹਾਨੂੰ ਹਰ ਘਰ ਡਸਟਬਿਨ ਲੈ ਕੇ ਦੇਵਾਂਗੇ। ਸਵੇਰ ਨੂੰ ਇੱਕ ਟਾਈਮ ਹੋਇਆ ਕਰੇਗਾ ਵੀ 12-1 ਵਜੇ ਤੱਕ ਉਹ ਕੂੜਾ ਚੁੱਕ ਕੇ ਉੱਤੇ ਸੁੱਟ ਕੇ ਆਏਗਾ।
ਅੱਛਾ, ਅਭਿਸ਼ੇਕ
ਸੁੱਕੇ ਦਾ ਕਿੱਦਾਂ ਕਰਨਾ ਆ, ਉਹ ਸਾਡਾ ਪਰਪਸ ਹੈਗਾ।
ਐਸਡੀਓ ਹੁੰਦੇ ਸੀ, ਉਦੋਂ ਐਸਡੀਓ ਸੀ
ਇਹਨਾਂ ਨੇ ਕਹਿ ਦਿੱਤਾ ਸੀ ਜਗ੍ਹਾ ਅਸੀਂ ਤੁਹਾਨੂੰ ਉਹ ਪ੍ਰੋਵਾਈਡ ਕਰਵਾਵਾਂਗੇ।
ਪ੍ਰਧਾਨ ਮੰਤਰੀ ਸੜਕ ਯੋਜਨਾ ਜਿਹੜੇ ਸਾਈਨ ਕਰਾਉਂਦੇ ਹੁੰਦੇ ਸੀ।
ਇਹ ਬੜਾ ਵਧੀਆ ਉਪਰਾਲਾ ਆ ਸਰਕਾਰ ਦਾ ਵੀ। ਤੇ ਕੂੜਾ ਤਾਂ ਹੁਣ ਦੇਖੋ ਤੁਸੀਂ ਦੇਖ ਹੀ, ਠੀਕ ਹੈ ਨਾ, ਉਹਦੇ ਵਿੱਚ ਅਸੀਂ ਵੀ ਇਹਨਾਂ ਦੀ ਵੀ ਸਾਨੂੰ ਤੁਹਾਡੀ ਵੀ ਸਾਰਿਆਂ ਦੀ ਜੇ ਸੋਲਿਡ ਵੇਸਟ ਮੈਨੇਜਮੈਂਟ ਦੀ ਗੱਲ ਕਰੀਏ, ਜਿੱਦਾਂ ਸਾਹਿਬ ਨੇ ਹੁਣ ਕਹਿ ਦਿੱਤਾ, ਇਹਦੇ ਵਿੱਚ ਕੂੜਾ ਜਿਹੜਾ ਪਿੰਡ ਪਿੰਡ ਆਪਣੇ ਘਰ ਘਰ ਦਾ ਹੈ ਨਾ, ਇਹਦੇ ਵਿੱਚ ਵੀ ਸਾਡੀ ਫਿਰ ਸਾਰਿਆਂ ਦੀ ਸ਼ਮੂਲੀਅਤ।
ਹਾਂ, ਬਹੁਤ ਠੀਕ ਹੈ, ਬਹੁਤ ਬਹੁਤ ਠੀਕ ਹੈ। ਇੱਥੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਮੁਬਾਰਕਬਾਦ ਦਿੰਦਾ ਔਰ ਸਰਪੰਚ ਸਾਹਿਬ ਨੂੰ ਵੀ ਮੁਬਾਰਕਬਾਦ ਦਿੰਦਾ, ਐਸਡੀਓ ਸਾਹਿਬ ਇਹਨਾਂ ਦਾ ਵੀ, ਇਹਨਾਂ ਦੇ ਮਹਿਕਮੇ ਦਾ ਸ਼ੁਕਰੀਆ ਅਦਾ।
ਸਰਪੰਚ ਯੂਨੀਅਨ ਦੇ ਪ੍ਰਧਾਨ ਆ, ਇਹਨਾਂ ਨੇ ਵੀ ਅੱਜ ਕੀਮਤੀ ਟਾਈਮ ਕੱਢਿਆ, ਇਹਨਾਂ ਦਾ ਵੀ ਮੈਂ ਜੀ ਆਇਆਂ ਆਖਦਾ ਜੀ। ਇਹ ਮੁੰਡਾ ਲਾਇਆ ਜੀ ਅਸੀਂ ਆਪਣੇ।
ਅੱਛਾ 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 ਅੱਛਾ, ਇਹ ਹੈ ਕਿੱਥੇ ਦੇ?
ਮੈਂ ਬੁਲੀਨੇ ਤੋਂ ਸਰਪੰਚ।
ਅੱਛਾ, ਬੁਲੰਨੇ ਤੋਂ, ਵੈਰੀ ਗੁੱਡ, ਬਹੁਤ ਅੱਛਾ।
ਬਲੀਨੇ ਪਿੰਡ ਤੋਂ ਸਰਪੰਚ ਹੈ ਜੀ ਇਹ, ਔਰ ਸਰਪੰਚ ਯੂਨੀਅਨ ਦੇ ਸਾਡੇ ਪ੍ਰਧਾਨ ਵੀ ਆ ਇਹ। ਮੈਂ ਇੱਥੇ ਆਇਆ, ਸਾਰਿਆਂ ਦਾ ਜੀ ਆਇਆਂ ਆਖਦਾ ਆ ਔਰ ਨਾਲ ਹੀ ਵੀਡੀਓ ਸਾਹਿਬ ਦਾ ਵੀ, ਸਾਡੇ ਬਹੁਤ ਹੀ ਵਧੀਆ ਅਫਸਰ ਹੈ ਜੀ, ਸਾਨੂੰ ਪੈਰ ਪੈਰ ਤੇ ਸਪੋਰਟ ਕਰਦੇ ਆ। ਜੋ ਸਾਹਿਬ ਬਹੁਤ ਸਹਿਯੋਗ ਜੀ ਇਹਨਾਂ ਦਾ ਸੀਵਰੇਜ ਦੇ ਵਿੱਚ, ਇਹਨਾਂ ਨੇ ਬਹੁਤ ਸਪੋਰਟ।
ਨਹੀਂ ਨਹੀਂ, ਇਹ ਤਾਂ ਬਹੁਤ ਵਧੀਆ ਬੰਦੇ।
ਸਾਰੇ ਭਰਾ ਬੈਠੇ ਆ, ਬੜੀ ਖੁਸ਼ੀ ਦੀ ਗੱਲ ਅੱਜ ਨੰਗਲ ਵਾਸਤੇ ਵੀ ਜਿੰਨਾ ਨੰਗਲ ਬਦਨਾਮ ਹੋਇਆ ਸੀ ਉਨਾ ਹੁਣ ਚੰਗਾ ਹੋਣ ਲੱਗਾ। ਹਾਂਜੀ, ਮਾੜਾ ਟਾਈਮ ਨਿਕਲ ਗਿਆ, ਚੰਗਾ ਆ ਗਿਆ। ਬੜੀ ਖੁਸ਼ੀ ਦੀ ਗੱਲ ਆ ਵੀ ਨੰਗਲ ਜਮਾਲਪੁਰ, ਨੰਗਲ ਸਲੇਮਪੁਰ।
ਬੋਲੇ ਸੋ ਨਿਹਾਲ।
ਹਾਂਜੀ ਸਰ, ਦੇਖਿਓ ਮਾੜੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹਾਂਜੀ ਸਰ, ਸਰਪੰਚ ਸਾਹਿਬ।
ਸਾਨੂੰ ਵੀ ਖੁਸ਼ੀ ਹੈ ਜੀ ਅੱਜ ਇੱਥੇ ਪਹੁੰਚੇ ਅਸੀਂ। ਇਹ ਹੈ ਜੀ ਇਹਨਾਂ ਦਾ, ਇਹ ਹੱਕ ਦਾ ਇਹਨਾਂ ਦਾ ਜੀ।
ਉਹ ਮੈਂ ਕਿਹਾ ਅਸਲੀ।
ਆਓ ਸਰ, ਆਓ।
ਬਿਲਕੁਲ ਬਿਲਕੁਲ, ਬਹੁਤ ਅੱਛਾ ਲੱਗਾ। Thank you, ਤਗੜੇ ਹੋਏ। ਬਿਲਕੁਲ, ਓਕੇ।
ਸਰ, ਚਾਹ ਤੋਂ ਬਿਨਾਂ ਨਹੀਂ ਜਾਣਾ। ਇਹ ਵੀਡੀਓ ਸਾਹਿਬ ਇਦਾਂ ਨਹੀਂ, ਚਾਹ ਤੋਂ ਬਿਨਾਂ।
ਜਿੱਦਾਂ ਜਿੱਦਾਂ ਮਰਜ਼ੀ ਕਰ ਲਓ।
ਸਤਿ ਸ਼੍ਰੀ ਅਕਾਲ ਭਾਜੀ।